ਅੱਜ ਸਾਰਾ ਮਨ ਸਾਡੇ ਕਿਉਂ ਨੇ ਮੰਡੀ 'ਚ ਕੀ ਹਾਲਾ ਹੋਰ ਉਹਦੇ ਕਿਦਾਂ ਵੇ ਵਧੀਆ ਵਧੀਆ ਹੋਰ ਕੀ ਕਰਨ ਦੇ ਉਹ ਨਹੀਂ ਆਲੇ ਨਿੰਬੂ ਤੋੜ ਕੇ ਆਏ ਰੱਖਣ ਦੇ ਅੱਛਾ ਹਮ ਹੋਰ ਕਿਦਾਂ ਕੰਮ ਕਰ ਚੱਲਦਾ ਕੰਮ ਤਾਂ ਠੀਕ ਆ ਬਸ ਆ ਘਰੇ ਕੰਮ ਹੈ ਹੀ ਬੜੇ ਹਮ ਹਮ ਪਰ ਬਾਹਰ ਵੀ ਨਿਕਲਿਆ ਘਰ ਘਰੇ ਰਹਿਣਾ ਯਾਰ ਹੁਣ ਕੰਮ ਪੈ ਹੀ ਬੜੇ ਜਾਂਦੇ ਆ ਹਮ ਤੇ ਫੇਰ ਸਰਦਾ ਨਹੀਂ ਉੱਧਰੋਂ ਨਿਕਲ ਕੇ ਕੰਮਕਾਰ ਤਾਂ ਮੈਨੂੰ ਪੈਂਦੇ ਆ ਹੁਣ ਮੈਂ ਵੀ ਤੇਰੇ ਕੋਲ ਆਇਆ ਹੀ ਆ ਤੂੰ ਹੀ ਆਜਾ ਕਰਕੇ ਗੜਾ ਗੜਾ ਮਾਰ ਲਿਆ ਕਰ ਕੋਈ ਨਹੀਂ ਆਉਂਗਾ ਆਉਂਗਾ ਹਮ ਔਰ ਫੇਰ ਹੋਰ ਸਾਹਿਬ ਵਧੀਆ ਹੋਰ ਘਰ ਦੇ ਕਿਵੇਂ ਘਰ ਦੇ ਵੀ ਠੀਕ ਠਾਕ ਹੈ ਹਾਂ ਹਾਂ ਕੰਮ ਕਾਰ ਦੱਸ ਕਿਵੇਂ ਚੱਲਦਾ ਕੰਮ ਕਾਰ ਵਧੀਆ ਹੈ ਹਾਂ ਹਾਂ ਹੋਰ ਕਿਤੇ ਬਾਬੂ ਨਹੀਂ ਜਾਣਾਗਾ ਨਹੀਂ ਜਾਣਾ ਵਾ ਬਾਰ ਪੜਾਈ ਖਤਮ ਹੁੰਦੀ ਆ ਮੇਰੇ ਨਾਲ ਜਿਹੜਾ ਦਾਦੂ ਹੈ ਨਾ ਇਹਦੇ ਦੋ ਮੁੰਡੇ ਬਾਹਰ ਮੇਰੇ ਚਾਚੇ ਉਹਨਾਂ ਨੇ ਮੇਰੇ ਭਰਨੇ ਕਾਗਜ ਜਦੋਂ ਮੇਰੇ ਮਨ ਕੀ ਸਟੱਡੀ ਹੋ ਗਈ ਹਾਂ ਆ ਹੋਰ ਸਿਆ ਮਹੀਨਿਆਂ ਨੂੰ ਭਰੇ ਜਾਣੇ ਆ ਅੱਛਾ ਹਾਂ ਮੈਂ ਤਾਂ ਹੁਣੇ ਭਰੇ ਆ ਭਰ ਲੈ ਤੋ ਹੋਰ ਅਛਾ ਮੈਂ ਹੁਣੇ ਭਰਦਾ ਜੋ ਸਟੱਡੀ ਕੰਪਲੀਟ ਹੋਣ ਪੇਪਰ ਨਿਕਲੋਣੇ ਆ ਤੇ ਨਹੀਂ ਸਟੱਡੀ ਤੋਂ ਬਾਅਦ ਨਹੀਂ ਭਰੇ ਜਾਂਦੇ ਨਹੀਂ ਪਹਿਲਾਂ ਭਰ ਲਈਦੇ ਅਛਾ ਹਾਂ ਮੈਂ ਤੇ ਦੋਦੂ ਨੂੰ ਕਿਹਾ ਹੈ ਕਿ ਬਸ ਸਟੱਡੀ ਤੋਂ ਬਾਅਦ ਭਰੇ ਜਾਣੇ ਨਹੀਂ ਜੇ ਇਹਦੇ ਉਮਰ ਹੋਈ ਹੋਵੇ ਨਾਲ ਹੀ ਉਦੋਂ ਭਰ ਲਈਦੇ ਆ ਜੋ ਸਟੱਡੀ ਕੰਪਲੀਟ ਕਰ ਲਈ ਪੇਪਰ ਨਿਕਲ ਆ ਦੇ ਨਾਲ ਹੀ ਬਾਹਰ ਚੱਲ ਜਾਈਦਾ ਅਛਾ ਮੇਰੀ ਤਾਂ ਉਦੋਂ ਉਮਰ ਤੇ ਹੋ ਗਈ ਆ ਹੂੰ ਕਰੂੰਗਾ ਮੈਂ ਗੱਲ ਉਹਦਾ ਮੇਰੇ ਤਾਂ ਮਾਮੇ ਨੇ ਹੁਣੇ ਕਹਿਤਾ ਇਹ ਆ ਭਰ ਲਾ ਵੀ ਉਮਰ ਹੋਈ ਤੇਰੀ ਜੋ ਸਟੱਡੀ ਕੰਪਲੀਟ ਕਰ ਲਈ ਠੀਕ ਆ ਠੀਕ ਆ ਆਇ ਤੁਹਾਨੂੰ ਲੈਣਾ ਬਾਹਰ ਹਾਂ ਉਹ ਵੀ ਕਰੀ ਆਪਣੇ ਘਰੇ ਗੱਲ ਤੇਰੀ ਉਮਰ ਹੋਈ ਆ ਹਾਂ ਕਰੂੰਗਾ ਗੱਲ ਹਾਂ ਹੋਰ ਫੇਰ ਆ ਜਾ ਚਲਿਏ ਨਹੀਂ ਨਹੀਂ ਬਾਸੂ ਮੈਂ ਉਧਰ ਮਿਲਣਾ ਹੈ ਉਧਰ ਕਰੀ ਗੱਲ ਉਹਨਾਂ ਕਿ ਤਨ ਨਾਲੇ ਲਾਈ ਰੱਖਣਾ ਨਹੀਂ ਨਹੀਂ ਕਰੂੰਗਾ ਕਰੂੰਗਾ ਨਾਲੇ ਤੇ ਨਹੀਂ ਲਾਉਂਦੇ ਹੂੰ ਇੰਨਾ ਮੈਂ ਕੰਮ ਕਰਦਾ ਹਾਂ ਨਾਲ ਹੂੰ ਹੂੰ ਇਦਾਂ ਹੀ ਪਹਿਲਾਂ ਕੰਮ ਹੀ ਕਰਾਉਂਦੇ ਰਹਿੰਦੇ ਹੁੰਦੇ ਆ ਮੁਰਗੇ ਨਹੀਂ ਫੇਰ ਬਾਜੋ ਪੁੱਛ ਦਿੰਦੇ ਲੋਡ ਪੈਣ ਤੇ ਨਹੀਂ ਨਹੀਂ ਬੜੇ ਚੰਗੇ ਆ ਹੂੰ ਹਰ ਚੀਜ਼ ਉਹ ਮੰਗੀ ਲੈ ਕੇ ਦੇ ਦਿੰਦੇ ਹੂੰ ਉਹਨਾਂ ਦਾ ਦਾਦੇ ਨੇ ਹੂਨ ਲੈ ਕੇ ਦੇਣਾ ਵਾ ਹੂੰ ਆ ਚੱਲ ਫੇਰ ਤੇ ਵਧੀਆ ਹੂੰ ਲੈ ਇਹਨੂੰ ਬਾਹਰ ਇੱਥੇ ਹੀ ਰੱਖਿਆ ਵਾ ਹਾਂ ਇੱਥੇ ਹੀ ਰੱਖਣਾ ਹਾਂ ਸਾਰੇ ਜਣ ਨੂੰ ਪਤਾ ਹੀ ਹੁਣ ਬਾਹਰ ਜਾਈ ਜਾਂਦੇ ਆ ਕਿਤੇ ਕੋਈ ਵੀ ਨਹੀਂ ਰਹਿਣ ਦੇਗਾ ਸਾਰੇ ਤੇ ਚੱਲ ਗਏ ਬਾਹਰ ਹੀ ਹਾਂ ਹੋਰ ਤੂੰ ਸੁਣਾ ਕਿਵੇਂ ਵਈਆ ਵਈਆ ਕਿਤੇ ਮਾਰੇਂਗੇ ਨਾ ਕੋਈ ਨਹੀਂ ਕੋਈ ਨਹੀਂ ਆਉਂਗਾ ਹਾਂ ਹੂੰਦੇ ਹੀ ਹੁਣ ਨਹੀਂ ਹੈਗਾ ਮੈਂ ਤੂੰ ਆਉਣਾ ਨਹੀਂ ਹੈਗਾ ਮੈਂ ਆਪ ਹੀ ਹੋ ਕੇ ਆਵਾਂ ਇਹਦੇ ਵੱਲ ਨਹੀਂ ਨਹੀਂ ਹੂੰਦਾ ਵੇਲੇ ਆਉਂਗਾ ਜ਼ਰੂਰ ਹੂੰ ਹਾਂ ਕੋਈ ਨਹੀਂ ਆਈ ਫੇਰ ਚਲ ਠੀਕ ਆ ਫਿਰ ਆਇੰਗਾ ਮਾਰੇਂ ਫੇਰ ਕਿਹੜਾ ਠੀਕ ਚੰਗਾ ਫਿਰ ਇਹਦੇ ਉਮਰ ਤੇ ਇਹਦੀ ਮੇਰੇ ਜਿੰਨੀ ਆ ਤੇ ਇਹਦੇ ਕਾਗਜ਼ ਕਿਦਾਂ ਲੱਗ ਗਏ ਆ ਮੈਂ ਜਦੋਂ ਗੱਲ ਕਰਦਾ ਮੈਂ ਤਾਂ ਕਹਿੰਦੇ ਤੇਰੀ ਅਜੇ ਉਮਰ ਨਹੀਂ ਹੋਈ ਪੜਦਾ ਤੇ ਮੇਰੇ ਨਾਲ ਹੀ ਆਏ ਜਾ ਕੇ ਡੈਡੀ ਨਾਲ ਗੱਲ ਕਰਦਾ ਵਾਂ ਕੀ ਮਾੜਾ ਮੋਟਾ ਦਾਦੂ ਨੂੰ ਕਹੋ ਕਿ ਮੇਰਾ ਵੀ ਲਾਇਬਲੂ ਵੀ ਕਾਜ ਕੋ ਕਿ ਜੀ ਮੈਂ ਵੀ ਬਾਹਰ ਬੁਰ ਨਿਕਲਣਾ ਇਹ ਇੱਥੇ ਕੰਮ ਕਰਦੇ ਰਹਿਣਾ ਕਦੋਂ ਦਾ ਮੁੰਡਾ ਗਿਆ ਵਾ ਨਿੰਬੂ ਤੋੜਨ ਅਜੇ ਆਇਆ ਨਹੀਂ ਆ ਗਿਆ ਉਹ ਤੋੜੇਗੇ ਹਾਂ ਟੁੱਟ ਗਏ ਤੇ ਲਫਾਫੇ ਚ ਪਾਪੂ ਦਿੱਤੇ ਕਿ ਨਹੀਂ ਹਾਂ ਪਾ ਤਾ ਅੱਛਾ ਵਾਵਾ ਹੋ ਗਿਆ ਹਾਂ ਕਿ ਨਹੀਂ ਹੋ ਗਿਆ ਤੇ ਟਾਈਮ ਨਾ ਛੱਡ ਆਇਓ ਫਿਰ ਨਹੀਂ ਛੱਡਾਂਗਾ ਉਹ ਨਾ ਕਰਨਾ ਹੈ ਇਹ ਕਰਨਾ ਹੈ ਸੀਗਾ ਹਾਂ ਤੇ ਇੱਥੇ ਨਹੀਂ ਆਇਆ ਕਰਨੀ ਆਇਆ ਹਾਂ ਦਾ ਮੈਨੂੰ ਕੰਮ ਆ ਚੱਲ ਗਿਆ ਤੇ ਚਾਹ ਪਾਣੀ ਤੂੰ ਦੇ ਪੁੱਛ ਲੈਣਾ ਪੁੱਛਿਆ ਸੀ ਉਹਨੂੰ ਮੈਂ ਨਹੀਂ ਮੈਂ ਉਹਦੀ ਮੰਮਾ ਕੀ ਆਖੂਗੀ ਵੀ ਮੇਰੇ ਮੁੰਡੇ ਨੂੰ ਚਾਹ ਪਾਣੀ ਵੀ ਨਹੀਂ ਪੁੱਛਿਆ ਨਾ ਨਹੀਂ ਜਾਂਦਾ ਕੋਈ ਤੇ ਉਹ ਨਾ ਉਹਨਾਂ ਕਹਿੰਦਿਆ ਸੀ ਕਿ ਤੂੰ ਆਪਣੇ ਕਾਰੀਗੂ ਕੁੱਝ ਲਵਾ ਲਾ ਆਪਣੇ ਤਾਂ ਆ ਦਊਂ ਹੁਣ ਉਹਨੇ ਮਾਮੇ ਤੇ ਲਾਤੇ ਲਾਤੇ ਉਹ ਅੰਦਰ ਜਦੋਂ ਮੇਰੀ ਭਰਾਈ ਕੰਮ ਕੰਪਲੀਟ ਹੋ ਗਈ ਤੇ ਮੈਂ ਚੱਲ ਜਾਣਾ ਮੇਰੀ ਨਿਕਲਣਾ ਤੇ ਮੈਂ ਚੱਲ ਜਾਣਾ ਬਾਹਰ ਉਹ ਤੇ ਮੈਂ ਤਾਂ ਆਪ ਕਦੋਂ ਦੀ ਕਹਿਣ ਲਈ ਆ ਪੀ ਨਾ ਚਾਚੇ ਹੁਣਾ ਦੇ ਪਿੱਛੇ ਲੱਗੋ ਤੇ ਆਪ ਹੀ ਪਤਾ ਪੁਤਾ ਕਰੋ ਹੁਣ ਉਹਦੇ ਮਾਮੇ ਨੇ ਫੇਲਾ ਲਾ ਹੀ ਦਿੱਤੇ ਆ ਤੇ ਇਹ ਤਾਂ ਧਿਆਨ ਵੀ ਨਹੀਂ ਦੇਂਦਾ ਇਹਨਾਂ ਨੂੰ ਤਾਂ ਕੰਮ ਕਰਾਉਣਾ ਹੈ ਮਤਲਬ ਆ ਪੀ ਕੰਮ ਕਰਾਈ ਜੀਏ ਕਰਾਈ ਚਾਹੀਏ ਤੇ ਪਾਪਾ ਵੀ ਨੀ ਨਾ ਮੰਨਦੇ ਪਾਪਾ ਕਿਥੇ ਆਹ ਅੰਦਰ ਆ ਪਾਪਾ ਨਾ ਕਰਾਂ ਗੱਲ ਕਿਤੇ ਪੁੱਛ ਕਰਕੇ ਵੇਖ ਲੈ ਮੇਰੀ ਤਾਂ ਸੁਣਦੇ ਨਹੀਂ ਤਾਂ ਫੇ ਮੈਂ ਕਰਦਾ ਹਾਂ ਪਰਲਾ ਗੱਲ ਪਾਪਾ ਨਾਲ ਪਾਪਾ ਨੇ ਗੱਡੀ ਸੁਣੀ ਆ ਪਾਪਾ ਨਾਲ ਤੇ ਉਹ ਕੀ ਕਰਨੀ ਆ ਜੋ ਚਾਚੇ ਹੁਣਾਂ ਨੇ ਕਹਿਣੀ ਆ ਤੁਹਾਨੂੰ ਲੱਗਦਾ ਨਹੀਂ ਵੀ ਚਾਚੇ ਹੁਣੇ ਲਿਜਾਣਗੇ ਚਲ ਵੇਖ ਲੈ ਪਾਲ ਕਰਕੇ ਗੱਲ ਪਾਪਾ ਹਾਂ ਉਹ ਨਾ ਮੈਨੇ ਬੂ ਦੋੜ ਕੇ ਪਾ ਦੇ ਰਿਹਾ ਭਾਬੇ ਪਾਤੀਆ ਸਾਹ ਤੇਰੇ ਵਧੀਆ ਕੀਤਾ ਹੀ ਤੇ ਉਹ ਨਾ ਬਾਹਰ ਕਰਨਾ ਆ ਇਹ ਐਸਾ ਕੀ ਜਾਂਦਾ ਉਹ ਨਹੀਂ ਉਦੋਂ ਮੇਨਾਂ ਤੇ ਉਹਦੇ ਦੇ ਕਾਗਜ਼ ਲੱਗੇ ਆ ਉਹਦੇ ਉਹਦੇ ਕਿਹਨੇ ਲਾਤੇ ਉਹਦੇ ਮਾਮੇ ਨੇ ਮਮਾ ਦਾ ਬਾਹਰਵਾ ਹਾਂ ਅੱਛਾ ਤੂੰ ਆਂਦਾ ਜਦੋਂ ਮੇਰੀ ਪੜ੍ਹਾਈ ਖਤਮ ਹੋ ਗਈ ਮੈਂ ਤਾਂ ਚੱਲ ਜਾਣਾ ਬਾਹਰ ਉਹਦੀ ਉਮਰ ਤੇ ਤੇਰੀ ਜਿੰਨੀ ਆ ਤੇ ਉਹਦੇ ਕਾਜ ਕਿਦਾਂ ਲੱਗੇ ਉਹ ਆਂਦਾ ਕਿ ਉਮਰ ਉਮਰ ਦਾ ਨਹੀਂ ਹੁੰਦਾ ਮਿਲਗੀ ਜਦੋਂ ਉਮਰ 18 ਖਾ ਦਾ ਟੱਪ ਜੇ ਨਾ ਫਿਰ ਆਗੇ ਲੱਗ ਜਾਂਦੇ ਆ ਸਟੱਡੀ ਦਾ ਨਹੀਂ ਵੀ ਰਿਲੇਟਡ ਹੁੰਦਾ ਕੋਈ ਕੰਮ ਤੇ ਮੈਂ ਜੇ ਦਾਦੂ ਨੂੰ ਜਦੋਂ ਆਖਿਆ ਸੀ ਤੂੰ ਕਹਿੰਦਾ ਵੀ ਹਰਜੀਤ ਹੁਣੀ ਕਹਿੰਦੇ ਆ ਵੀ ਇਹ ਜਦੋਂ ਉਹਦੀ ਪੜ੍ਹਾਈ ਪੂਰੀ ਹੋਊਗੀ ਤੇ ਫੇ ਕਾਜ ਲੱਗਣੇ ਨਹੀਂ ਉਹਦੇ ਤਾਂ ਲੱਗੇ ਆ ਹੁਣ ਆ ਸੋ ਉਹਦੇ ਲੱਗੇ ਆ ਆ ਤੇ ਦਾਦੂ ਨਾਲ ਕਰਕੇ ਆਵਾਂਗਾ ਲੈ ਇੱਕ ਵਾਰ ਤਰ ਕਰ ਲਾਂਗਾ ਦਾਦੂ ਨਾਲ ਕਰ ਲਊਂਗਾ ਹਾਂ ਦਾਦੂ ਨੂੰ ਕਹਿ ਦੇ ਕਿ ਲਵਾ ਦੇ ਫੇਰ ਕਾਜ ਜਦੋਂ ਫੇਰ ਪੜਾਏ ਖਤਮ ਹੋ ਗਏ ਉਹ ਸਿੱਧਾ ਬਾਹਰ ਜਿੱਦ ਲਾ ਕੇ ਆਹੇ ਜੇ ਕੱਲ ਹੈ ਕਿ ਜੇ ਤੇਰੇ ਦਾਦੂ ਹੁਣੇ ਲਾਦਨ ਤੇ ਕਾਜ ਤੇ ਹਰਜੀਤ ਦੇ ਲੱਗੇ ਆ ਉਹਦੇ ਲੱਗੇ ਆ ਕਰਨ ਦੇ ਤੇ ਤੁਸੀਂ ਇਕੱਠੇ ਦੋਵੇਂ ਬਾਹਰ ਚਲ ਜਿਓ ਹਾਂ ਹੈ ਫੇ ਦੋਨੋਂ ਤੰਗੀ ਵੀ ਨਹੀਂ ਹੋਣੀ ਕੋਈ ਹਾਂ ਕਰ ਲਿਓ ਫੇ ਕਾਜ ਆ ਕੇ ਕੋਈ ਕਰ ਦਮੇ ਗੱਲ ਹਾਂ ਇਹ ਦੇ ਬਕਤ ਚਾਚਾ ਤੇ ਕਹੀ ਜਾਂਦਾ ਉਹ ਵੀ ਇਹ ਜਦੋਂ ਪੜ੍ਹਾਈ ਪੂਰੀ ਹੋਊ ਫੇ ਕਾਜ ਲੱਗਣੇ ਆ ਇਹ ਦੀ ਆਜ ਕਰਨ ਦੇ ਕਿਦਾਂ ਲੱਗੇ ਫੇ ਮੈਂ ਕਰਦਾ ਹਾਂ ਚਾਚੇ ਨਾਲ ਕਿ ਆਪ ਵੀ ਇਹਦੇ ਵੀ ਲਾ ਦੀਏ ਫਿਰ ਨਾਲ ਇਕੱਠੇ ਚੱਲ ਜਾਂਗੇ ਮਿਲਦਾ ਚਾਚੇ ਨੂੰ ਅੱਜ ਸਤਿ ਸ੍ਰੀ ਅਕਾਲ ਆਜਾ ਸਤਿ ਸ੍ਰੀ ਅਕਾਲ ਹੋਰ ਠੀਕ ਠਾਕ ਹਾਂ ਵਧੀਆ ਕੀ ਹਿਸਾਬ ਦਾ ਕਰੀ ਜਿੰਨੇ ਉਹ ਕੋਈ ਨਹੀਂ ਕਾਪੀ ਜੀ ਹਿਸਾਬ ਪਤਾ ਵਾਲੀ ਉਹ ਸੌਦਾ ਪੱਤਾ ਲਿਖਿਆ ਨਾ ਉਹ ਲਿਖੀ ਜਾਈਦਾ ਜਿੰਨਾ ਲਿਹਾਈਦਾ ਅੱਛਾ ਅੱਛਾ ਉਹ ਬੇਕੀ ਦਾ ਵੀ ਮਹੀਨੇ ਦੇ ਵਿੱਚ ਕਿੰਨਾ ਖਰਚਾ ਆਇਆ ਆਹ ਨਹੀਂ ਇਹ ਹਿਸਾਬ ਦਾ ਸੌਦਾ ਲੈ ਆਂਦਾ ਸਿਲੰਡਰ ਭਰਾਇਆ ਹੂੰ ਹੂੰ ਜਿੱਥੇ ਗਦੇ ਗਏ ਆ ਪਟ્રોલ ਪਾਇਆ ਉਹ ਕਲੀ-ਕਲੀ ਗੱਲ ਸਬਜੀ ਲਈ ਚਾਚੀ ਤੇਰੀ ਦੇ ਪੰਜਾਵਾਂ ਦੀ ਉਹ ਵੀ ਲਹੀ ਆ ਕਿਉਂਕਿ ਕੱਲ ਨੂੰ ਨਿਆਣੇ ਨਾਲ ਕੇ ਸਾਹ ਮੰਗਣਗੇ ਵੀ ਪੈਸੇ ਇੰਨੇ ਆ ਕਿ ਖਲਾਏ ਤੁਹਾਨੂੰ ਕਿੱਥੇ ਗਏ ਫੇਰ ਆਪਾਂ ਕੀ ਕਰਾਂਗੇ ਅਰੇ ਨਿੱਕਾ ਮੋੜਾ ਸਬਜੀ ਦੱਸ ਆ ਵੀ ਤੇ ਲੈਣਾ ਦੱਸ ਸਭ ਕੋ ਹੀ ਹੂੰ ਅਹੀਂ ਮੈਂ ਨਹੀਂ ਇਦਾਂ ਛੱਡ ਦੰਨਾ ਹੂੰ ਕੱਲੀ ਮੁਰਕੇ ਚੇਤਾ ਭੁੱਲ ਜਾਂਦਾ ਪਤਾ ਕੀ ਗੱਲ ਅਗਰ ਪੈਸੇ ਲੈ ਜਾਈਦੇ ਆ ਹੂੰ ਖਰਚੇ ਵੀ ਆਈਦੇ ਆ ਫਿਰ ਮੁਰਗੇ ਆਖੀ ਨਾ ਯਾਰ ਇੰਨੇ ਪੈਸੇ ਕਿੱਧਰ ਗਏ ਜਿਹੜੇ ਉਹ ਬਰਗਰ ਲਿਆਂਦੇ ਉਹਨਾਂ ਦੇ ਵੀ ਲਿਖੇ ਵਿੱਚ ਉਹ ਬਰਗਰ ਦਾ ਆਹੋ ਓਏ ਉਹ ਨਹੀਂ ਸਭ ਮੈਨੂੰ ਚੇਤਾ ਕਰਾਸਦਾ ਤੂੰ ਉਹਦੀਓ ਮੈਂ ਲਿਖਿਆ ਅੱਛਾ ਅੱਛਾ ਮੈਂ ਬਜਾ ਕੰਡਾ ਮੈਂ ਸੈ ਤੂੰ ਨਿਕਾਣ ਦਾ ਖਾਬ ਲੇਦਾ ਵਿੱਚ ਨਹੀਂ ਨਹੀਂ ਉਹ ਤਾਂ ਲਿਖਣਾ ਪੈਂਦਾ ਫਿਰ ਚਾਚੀ ਕਿਥੇ ਗਈ ਹੈ ਚਾਚੀ ਇੱਥੇ ਕਿਤੇ ਹੋਣੀ ਬਾਹਰ ਤੁਰੇ ਫਿਰਦੀ ਹੂੰ ਉਹ ਬੱਲਾ ਬੁੱਲਾ ਵੇਖ ਲੈਂਦੀ ਆ ਅੱਛਾ ਲੱਭ ਲੈਂਦੀ ਸਮਝੀ ਸੂਜੀ ਕਿਤੇ ਦੋਲੇ ਜੀ ਆ ਨਹੀਂ ਵਧੀਆ ਦੋ ਗੰਡੇ ਪਾਵਾਂਗੇ ਹਾਂ ਕੋਈ ਉਹ ਲੱਗਾ ਹੋਣਾ ਪਡੋਲ ਲੱਗਾ ਹੋਊਗਾ ਜਾਂ ਤੋਰੀਆਂ ਲਿਆਉਣੀਆਂ ਭਿੰਡੀਆਂ ਨੇ ਹੂੰ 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 ਤੇ ਸਬਜ਼ੀ ਬਣਾ ਲਾਂ ਛਕ ਲਾਂ ਹੋਰ ਮੈਂ ਜੱਜ ਆਈ ਤੇਰੇ ਵੱਲ ਹਾਂ ਉਹ ਆਪਣਾ ਹੈ ਨਹੀਂ ਕਰਨ ਉਹਦੇ ਨਾਲ ਪੜਦਾ ਜਿਹੜਾ ਮੁੰਡਾ ਅੱਛਾ ਵੇਖਿਆ ਕਿ ਕਰਨ ਉਹਦਾ ਕਰਦਾ ਆਹ ਉਹਦਾ ਮੁੰਡਾ ਆਹੋ ਉਹਦੇ ਨਾਲ ਆਹ ਤੇ ਉਹ ਆਇਆ ਸੀ ਕਿ ਉਹਦਾ ਵੀ ਮਾਮਾ ਜਿੱਥੇ ਹਰਜੀਤ ਨੂੰ ਆ ਉੱਥੇ ਹੀ ਆ ਬਾਹਰ ਅੱਛਾ ਤੇ ਉਹਨੇ ਤੇ ਉਹਦੇ ਕਾਗਜ਼ ਪੱਤਰ ਕਿਹਾ ਮੇਰੇ ਵੀ ਮਾਮੇ ਨੇ ਲਾ ਲ ਦਿੱਤੇ ਆ ਅਛਾ ਤੇ ਕਹਿੰਦਾ ਜਦੋਂ ਮੇਰੀ ਭੜਾਈ ਹੋ ਗਈ ਪੂਰੀ ਤੇ ਉਦੋਂ ਨਿਕਲ ਜਾਣਾ ਬਾਅਦ ਤੇ ਫੇ ਉਹਦੇ ਵੀ ਆ ਕੇ ਖੜੇ ਪੈ ਗਿਆ ਉਹ ਕਹਿੰਦਾ ਵੀ ਦਾਦੂ ਨੂੰ ਕਹੋ ਵੀ ਮੇਰੇ ਵੀ ਕਾਜ ਪੱਤਰ ਲਵਾ ਦੇ ਫਿਰ ਉਹਦੇ ਨਾਲ ਹੀ ਮੇਰਾ ਵੀਜ਼ਾ ਲੱਗ ਜਾਊਗਾ ਤੇ ਫੇ ਅਸੀਂ ਦੋ ਜਣੇ ਇਕੱਠੇ ਹੀ ਚੱਲ ਜਾਾਂਗੇ ਉੱਥੇ ਜੋ ਦੇ ਮੈਂ ਤੈਨੂੰ ਇਹ ਗੱਲ ਦੱਸਾਂ ਪੁੱਤ ਉੜਦਿਆਂ ਦੇ ਪਿੱਛੇ ਨਹੀਂ ਲੱਗੀਦਾ ਹੁੰਦਾ ਉੜਦਿਆਂ ਪਿੱਛੇ ਨਹੀਂ ਲੱਗੀਦਾ ਹੁੰਦਾ ਕੋਈ ਬਾਹਰ ਤੁਹਾਨੂੰ ਕੀ ਕਹਿਣ ਡਿਆ ਕੀ ਨਹੀਂ ਕਹਿਣ ਡਿਆ ਜਦੋਂ ਮੈਂ ਘਰ ਬੈਠਾ ਨਾ ਮੈਨੂੰ ਆਪੇ ਫਿਕਰ ਮੈਂ ਆਪੇ ਕਲਾਉਂਗਾ ਹੀ ਦਾ ਜਦੋਂ ਮੈਂ ਤੁਹਾਨੂੰ ਕਹਿ ਦਿੱਤਾ ਉਹ ਭਾਵੇਂ ਮੁੰਡੇ ਨੇ ਤੁਹਾਨੂੰ 100 ਵਾਰ ਕਹਿਤਾ ਤੂੰ ਇਹਨੂੰ ਕਹਿ ਦੇਣਾ ਕਿ ਉਹ ਕਰਨ ੜਿਆ ਸਾਡਾ ਨਹੀਂ ਕੋਈ ਨਹੀਂ ਦੱਸਿਆ ਨਾ ਉਹਨੇ ਕਹਿੰਦਾ ਵੀ ਮੇਰੇ ਦਾਦੂ ਦੇ ਹੈਗੇ ਚਾਚੂ ਬਾਰੇ ਦਾਦੂ ਦੇ ਬਟੇ ਉਹਨਾਂ ਨੂੰ ਨਾ ਖੜਨਾ ਵਾ ਹਾਂ ਉਹ ਕਹਿੰਦਾ ਵੀ ਕਹਿੰਦਾ ਵੀ ਕਾਜ ਲੱਗ ਜਾਂਦੇ ਪਿੱਲੇ ਜਦੋਂ ਉਮਰ ਹੋ ਜੇ ਤਾਂ 18 ਸਾਲ ਦਾ ਤਾਂ ਹੋ ਗਿਆ ਉਹ ਵੀ ਉਹਦੇ ਦਾਹਣੀ ਆ ਤੇ ਮੈਂ ਕਹਿੰਦਾ ਵੀ ਇਹ ਲੱਗ ਜਣਗੇ ਕਾਲੀ ਕਾਦੀ ਆ ਉਹਦੀ ਤੇ ਕਿਤੇ ਪੈਲੀ ਘਟ ਹੋਣੀ ਹੈ ਜਾਂ ਹੋਣੀ ਨਹੀਂ ਉਹਨਾਂ ਦੇ ਘਰਦਿਆਂ ਦਾ ਰਾਦਾ ਹਣਾ ਵੀ ਗਾਂ ਦਾਬ ਦਾ ਸਾਡਾ ਬੁੰਡਾ ਬਾਹਰ ਨਿਕਲੇ ਸਾਡੀ ਤਾਂ ਇੰਨੀ ਜਮੀਨ ਆ ਸਾਡੇ ਕੋਲ ਇੱਥੇ ਕੰਮ ਨਹੀਂ ਮੁਕਣ ਡਿਆ ਜਿੰਨੀ ਮਰਜੀ ਵਾਈ ਜਾਓ ਇਹ ਤਾਂ ਆਲੇ ਨਾ ਦੱਬ ਕੇ ਬਾਅਦ ਰੱਜ ਕੇ ਖਾ ਇਹ ਤਾਂ ਗੱਲ ਹੈਗੀ ਆ ਪਰ ਹੁਣ ਮੁੰਡਾ ਖੜੇ ਪਿਆ ਆਈ ਉਹ ਤੇ ਮੇਰੇ ਜਮ ਉੱਗੇ ਆਉਂ ਡਿਆ ਜਾਂਦਾ ਵੀ ਦਾਦੂ ਨਾਲ ਗੱਲ ਕਰਕੇ ਆ ਦਾਦੂ ਨਾਲ ਗੱਲ ਕਰਕੇ ਆ ਮੈਂ ਚੱਲ ਮੈਂ ਕਰ ਲੀਣਾ ਉਹ ਚੱਲ ਨਿਆਣੇ ਗੱਲਾਂ ਇਦਾਂ ਕਰਦੇ ਹੀ ਹੁੰਦੇ ਆ ਬਾਹਰ ਨਿਆਣੇ ਦੇ ਪਿੱਛੇ ਨਹੀਂ ਲੱਗ ਜਾਂਦਾ ਆਪਣੇ ਦਿਮਾਗ ਨਾਲ ਵੀ ਸੋਚੀਦਾ ਹੁੰਦਾ ਵਾ ਵੀ ਕੋਈ ਨਹੀਂ ਮੈਂ ਕਰ ਕਰੂੰਗਾ ਗੱਲ ਉਤਰਾ ਅਜੇ ਹਰਜੀਤ ਉਹਦਾ ਰਾਤ ਨੂੰ ਫੋਨ ਆਊਗਾ ਮੈਂ ਕੱਲ ਕਰ ਲੂੰਗਾ ਉਹਨੂੰ ਨਿਆਣੇ ਦੀ ਮੰਦਨੀ ਪੈਂਦੀ ਆ ਹੁਣ ਬੰਦਾ ਕੀ ਕਹਿੰਦੇ ਆ ਹੁਣ ਤੈਨੂੰ ਪਤਾ ਐਡੀ ਤਗੜੀ ਕੰਟਰੀ ਆ ਉਹ ਕਿੱਥੇ ਰਹਿਣ ਡਿਆ ਹਰਜੀਤ ਉਹ ਨਹੀਂ ਕਿੱਥੇ ਰਹਿਣ ਡਿਆ ਕਈ ਗੱਲਾਂ ਹੁੰਦੀਆਂ ਇਹਦੇ ਹੁਣ ਇੱਥੇ ਬੈਠੇ ਦਾ ਆਪਾਂ ਗੱਲਾਂ ਹੀ ਬਣਾ ਲੈਣੀਆਂ ਬਾਹਰ ਵਾਲੇ ਜਿਹੜੇ ਆ ਉਹਨਾਂ ਨੂੰ ਪੁੱਛ ਕੇ ਵੇਖ ਉਹਨਾਂ ਨੂੰ ਪਤਾ ਹੁੰਦਾ ਵੀ ਕਿੱਥੇ ਕੀ ਐ ਤੇ ਕਿੱਥੇ ਕੀ ਐ ਨਹੀਂ ਨਾ ਮੈਂ ਕਹਿੰਦਾ ਚਲ ਬੰਦੀਏ ਤੇ ਬਣਾ ਲਈਏ ਕਾ ਹੁਣ ਕੋਈ ਨਹੀਂ ਆਉਂਦਾ ਸ਼ਾਮ ਨੂੰ ਰਾਤ ਨੂੰ ਨੇ ਭੂਨ ਕਰਨਾ ਵਾ 9 10 ਵਜੇ ਕਰਦਾ ਹੁੰਦਾ ਅੱਛਾ ਤੇ ਮੁੜ ਕੇ ਇਹ ਆ ਵੀ ਆਪਾਂ ਮੈਂ ਗੱਲ ਕਰ ਲੂੰਗਾ ਉਹਨੂੰ ਨਹੀਂ ਨਹੀਂ ਕਰਿਓ ਗੱਲ ਦੀ ਉਹਦੋਂ ਤੇ ਮੈਂ ਕੀਤੀ ਆ ਉਹ ਆਂਦਾ ਕੋਈ ਨਹੀਂ ਲੈ ਜਾਂਗੇ ਡੈਡੀ ਕੋਈ ਨਹੀਂ ਅਜੇ ਨਿੱਕਾ ਵਾ ਤੇ ਮੈਂ ਵੀ ਇਹ ਗੱਲ ਕਰਨੇ ਅਜੇ ਤੇ ਨਿਆਣਾ ਮੈਂ ਪੜ ਲੈਂਦੇ ਗਾ ਇਹਨੂੰ ਉਹ ਟਾਈਮ ਨਾ ਗਿਆ ਹੋਊਗਾ ਤੇ ਕਿਦਾਰ ਲੱਗੂਗਾ ਵੀ ਇੱਥੇ ਫਿਰ ਮਨਹੀਜ ਪੜ ਗਿਆ ਫਿਰ ਫੇਰੂਗਾ ਐਵੇਂ ਪਤਾ ਜਦਾਂ ਸਮਾਂ ਕਿਦਾਂ ਆਉਂਦਾ ਵਾ ਉਹ ਚੱਲ ਹਾਂਦੇ ਮੁੰਡੇ ਦਾ ਹਾਨੂੰ ਮਾਣ ਵਾ ਐਡਾ ਨਹੀਂ ਕਿ ਕਿਤੇ ਉਹ ਜਦੋਂ ਹੁਣ ਕੰਮ 'ਚ ਖੁੱਬਿਆ ਵਾ ਇਹਨੇ ਵੇਖ ਕੇ ਤੇ ਜਾਂਦਾ ਵਾ ਤੇ ਮੈਨੂੰ ਨਹੀਂ ਲੱਗਦਾ ਜਾਂਦਾ ਤੇ ਹੈ ਨਹੀਂ ਫੇਰ ਵੀ ਨਿਆਣਾ ਵਾ ਫੇਰ ਵੀ ਕੇਵਲੇ ਆ ਜਾਂਦਾ ਮਨ ਦੇ ਵਿੱਚ ਵੀ ਮੈਂ ਇੱਥੇ ਕੰਮ ਹੀ ਕਰਦਾ ਰਿਹਾ ਸੋਚਦਾ ਬੜਾ ਵਾ ਏ ਹੂੰ ਮੈਨੂੰ ਤਾਂ ਵਿਚ ਟਾਈਮ ਨਾ ਆ ਰਿਹਾ ਲੱਗੇ ਵੀ ਨਹੀਂ ਕਿਸੇ ਗੱਲ ਦੀ ਕਮੀ ਐ ਨੂੰ ਘਾੜਵਾ ਇੱਥੇ ਕਿਸੇ ਗੱਲ ਦੀ ਘਾੜ ਤੇ ਕੋਈ ਨਹੀਂ ਹੈਗੀ ਪਰ ਫੇਰ ਵੀ ਮੁੰਡੇ ਦਾ ਮੇਰੀ ਚੀਜ਼ ਲੈਣੀ ਮੈਨੂੰ ਦੱਸੇ ਮੈਂ ਆ ਲੈਣੀ ਆ ਚਲ ਉਹ ਤੂੰ ਹੀ ਲੈ ਕੇ ਦੇਣੀ ਆ ਵਾ ਅੱਗੇ ਤੂੰ ਹੀ ਲੈ ਕੇ ਦਿੰਦੇ ਜੋ ਕੋਈ ਨਹੀਂ ਕੋਈ ਨਹੀਂ ਰਾਹ ਨੂੰ ਆਦਾ ਮੈਂ ਕਰਦਾ ਗੱਲ ਨਹੀਂ ਕਰੇ ਉਹ ਗੱਲ ਫੇ ਹੈ ਕੋਈ ਨਹੀਂ ਕਰਦੇ ਆ ਕਰਦੇ ਆ ਆ ਤੇ ਚਲੋ ਮੈਂ ਕਰ ਲਾਂ ਮੈਂ ਕੰਮ ਦਿੰਦਾ ਕੋਈ ਇਹ ਗੱਲ ਜੂਰ ਕਰਿਓ ਚੰਗਾ ਚਾਹ ਪੀਣੀ ਆ ਨਹੀਂ ਚਾਹ ਨਹੀਂ ਪੀਣੀ ਚਾਹ ਬਣੀ ਮੈਂ ਮਾਰ ਲਈ ਨਾ ਚਾਚੀ ਤੇਰੀ ਆਵਾਜ਼ ਨਹੀਂ ਨਹੀਂ ਹਾਂ ਚਾਹ ਚਾਚੀ ਛੁੱਤੀ ਹਣੀ ਆ ਚਾਚੀ ਛੁੱਤੀ ਨਹੀਂ ਜੀ ਹਾਂ ਚਾਚੀ ਤੈਨੂੰ ਮੈਂ ਦੱਸਣ ਡਿਆ ਉਧਰ ਵੱਲਾਂ ਲਗਈ ਕਿਤੇ ਹਾਂ ਤੇ ਬਾਹਰ ਚਲ ਹੁਣੀ ਚਲ ਕੋਈ ਗੱਲ ਨਹੀਂ ਤੁਸੀਂ ਨਾ ਹੁਣ ਜਿਹੜਾ ਮੈਂ ਕੰਮ ਕਰਤਾ ਤੁਹਾਨੂੰ ਇਹ ਮੇਰਾ ਜੂਰ ਕਰਿਓ ਹੁਣ ਮੈਨੂੰ ਨਿਆਣੇ ਨੇ ਹੁਣ ਜਿਆਦਾ ਨਿਆਣੇ ਨੇ ਮੈਨੂੰ ਫੇਰ ਪੁੱਛਣਾ ਜਾ ਕੇ ਵੀ ਦਾਦੂ ਕੀ ਕਹਿੰਦਾ ਸੀ ਉਹਨੂੰ ਆਖੀ ਵੀ ਉਹ ਦਾਦੂ ਆਂਦਾ ਫੇ ਕੋਈ ਨਹੀਂ ਬਣ ਜੂ ਕੰਮ ਪਰ ਉਹ ਨਿਆਣੇ ਦੇ ਪੁੱਤ ਜਿਹ ਚਲੋ ਅੱਗੇ ਗੱਲ ਮਾਮੇ ਕੌਣ ਖੜਦਾ ਤੇ ਕੀ ਦੀਆਂ ਗੱਲਾਂ ਐਵੇਂ ਜਾਣ ਕੇ ਤ੍ਰੇਕੀ ਮਰੀਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਇਥੇ ਵਹੀ ਜਾਓ ਇਥੇ ਖਾਈ ਜਾਓ ਉਥੇ ਕੀ ਬਾਹਰ ਕੀ ਰੱਖਿਆ ਬਾਹਰ ਕੱਖ ਨਹੀਂਗਾ ਇਹ ਵੀ ਨਾ ਇੱਕੋ ਹੀ ਲਲ ਲੱਗੀ ਇਹਨਾਂ ਨੂੰ ਨਿਆਣਿਆਂ ਨੂੰ ਤੇ ਨਾਲ ਆ ਪਿਓ ਨੂੰ ਲੱਗੀ ਇਹਦੇ ਨੂੰ ਵੀ ਮੁੰਡਾ ਬਾਹਰ ਚੱਲ ਜੇ ਮੁੰਡਾ ਬਾਹਰ ਚੱਲ ਜੇ ਕਲਾ ਦਾਂਗੇ ਮੁੰਡਾ ਵੀ ਤੇਰਾ ਬਾਹਰ ਇੰਨੀਆਂ ਵੱਲਾ ਮਛਰੀਆਂ ਆ ਵਾ ਕਿਤੇ ਕੱਖ ਨਹੀਂਗਾ ਲੱਗਦਾ ਹਾਂ ਲੱਭੀ ਸਬਜ਼ੀ ਕੋਈ ਆ ਸਬਜ਼ੂਲਾ ਬਣਾਓ ਥੇ ਕਿਉਂ ਪੱਤਿਆਂ ਨੇ ਕਿਤੇ ਮਤ ਮਾਰੀ ਆ ਹਾਂ ਪਰ ਸੋਕੇ ਦੇ ਵੇਖਿਆ ਨਿਕਾ ਜੇ ਕਦੂ ਲੱਗਾ ਤਾਂ ਮੈਂ ਚਲ ਮਾਸਾ ਕੋ ਹੋਇਆ ਹੋਣਾ ਹੋਰ ਤੇ ਲਿਆਉਣੀ ਰਹਿਤਾ ਪਾਵਾਂਗੇ ਹਾਂ ਉਥੇ ਹੈ ਹੀ ਨਹੀਂ ਕਿ ਬੱਲਾ ਬੱਲਾ ਫੋਲ ਕੇ ਆ ਗਈ ਪਤਾ ਨਹੀਂ ਘਰੇ ਗੋਪੀ ਲੈ ਗਈ ਲੱਗਦੀ ਉਹ ਲੈ ਹੀ ਨਹੀਂ ਗੋਪੀ ਤੋੜ ਕੇ ਲੈ ਆਈ ਹੋਣੀ ਆ ਚਲ ਕੋਈ ਨਹੀਂ ਹੋਰ ਲੱਗ ਜਾਣਾ ਆ ਜੋਦਾ ਨੰਗਨ ਡਿਆ ਹੈਗਾ ਕਿੱਧਰ ਆਇਆ ਹੈ ਜੋਦਾ ਵੀ ਨਵੀਆਂ ਕਹਾਣੀਆਂ ਪਾਉਂਦਾ ਕਿਉਂ ਓਏ ਉਹਦੇ ਦਾ ਯਾਰ ਦੋਸਤ ਮੁੰਡਾ ਵਾ ਤੇ ਉਹ ਕਿਤੇ ਕਹਿ ਗਿਆ ਇਹਨੂੰ ਵੀ ਮੇਰੇ ਮਾਮੇ ਨੇ ਫੈਲ ਲਾਤੀ ਮੇਰੇ ਬਾਹਰਲੇ ਮੁਲਕ ਦੀ ਮੈਨੇ ਚਲੇ ਜਾਣਾ ਬਾਹਰ ਅੱਛਾ ਤੇ ਤੂੰ ਵੀ ਅਥੇ ਲਾ ਦੇ ਅਛਾ ਉਹਨੇ ਕਰੇ ਉਹਦੇ ਨੇ ਆਪਣੇ ਪਿਓ ਨੂੰ ਜੇ ਜਾ ਕੇ ਦੱਸਿਆ ਹੋਣਾ ਲੈ ਵੀ ਦੁਨੀਆਂ ਹੈ ਦੁਨੀਆਂ ਬੜੀ ਉਮਤਰੀ ਅੱਜ ਕੱਲ ਦੀ ਚੁਕੜਾਂ ਹੀ ਨੇ ਨਿਆ ਨਾ ਮੁੰਡਾ ਵੀ ਇੱਕ ਹਿਸਾਬ ਦਾ ਮੈਂ ਤੁਹਾਨੂੰ ਦੱਸਦਾ ਜੋਦੇ ਨੂੰ ਆਇਆ ਸੀ ਮੈਂ ਉਹਨੂੰ ਇਹੋ ਗੱਲ ਆਖੀ ਮੈਂ ਉੜਦੇ ਨੇ ਪਿਛੇ ਨਹੀਂ ਲੱਗੀਦਾ ਹੁੰਦਾ ਉਹਨੇ ਕੀ ਪਤਾ ਫੈਲ ਲਾਈ ਆ ਕਿ ਨਹੀਂ ਲਾਈ ਤੂੰ ਹੀ ਮੈਂ ਆ ਗੋਈ ਉਹ ਦਮ ਬੁਝਕਲੀ ਆ ਵੀ ਜਾਣਾ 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 ਮੈਂ ਹਾਂ ਇੱਥੇ ਉਹਦੇ ਤੇ ਮੈਂ ਪੈੜੀ ਨਹੀਂ ਹੋਊਗੀ ਉਹ ਖਰੇ ਤਾਂ ਕਹਿੰਦਾ ਹੋਊਗਾ ਸਾਡੇ ਕੋ ਤਾਂ ਇੰਨੀ ਮਹਾਂ ਪੈਲੀ ਆ ਬਸ ਸਾੰਦੇ ਨਹੀਂ ਜਾਂਦੇ ਇਹ ਬੰਦੇ ਲੱਭਦੇ ਫਿਰਦੇ ਬਾਹਰ ਦੇ ਫਿਰਦੇ ਤੇ ਤੁਸੀਂ ਬਾਹਰ ਨੂੰ ਭਾਈ ਦੇ ਆ ਉੱਥੇ ਵੀ ਉਹੀ ਕੰਮ ਇੱਥੇ ਕਰੀ ਜਾਓ ਉੱਥੇ ਵੀ ਦਿਹਾੜੀਆਂ ਹੀ ਕਰਨੀਆਂ ਵਾ ਉੱਥੇ ਕੀ ਕਰਨੀਆਂ ਹੋਰ ਉੱਥੇ ਮੈਨੇਜਰ ਲੱਗਣਾ ਵਾ ਜਾਂ ਤੇ ਇਹਨੇ ਮੁੰਡੇ ਨੇ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਹੁੰਦਾ ਕੋਈ ਕੋਰਸ ਕੀਤੇ ਹੁੰਦੇ ਕੋਈ ਡਿਗਰੀਆਂ ਹੁੰਦੀਆਂ ਇਹਦੇ ਕੋਲ ਫੇਰ ਤੇ ਚਾਹ ਦੇ ਨੇ ਬੈਠੇ ਪਠਾਈ ਨੂੰ ਕੋਈ ਨੌਕਰੀ ਮਿਲ ਜਾਂਦੀ ਤੇ ਉੱਥੇ ਇਹਨੂੰ ਹੁਣ ਉੱਥੇ ਕੰਮ ਉਹ ਦਿਹਾੜੀ ਵਾਲਾ ਹੀ ਮਿਲਣਾ ਜੇ ਗਿਆ ਵੀ ਤੇ ਉਹ ਹਟਦਾ ਹੀ ਨਹੀਂ ਆਖਣੋਂ ਫੇਰ ਮੈਂ ਕੋਈ ਨਹੀਂ ਰਾਣੂ ਹਰਜੀਤ ਦਾ ਫੋਨ ਆਊਗਾ ਨਾ ਮੈਂ ਕਰ ਲਊ ਐਦਾਂ ਕਿਦਾਂ ਹੋ ਸਕਦਾ ਵਾ ਹੈ ਕਿੱਥੇ ਕਰ ਲੂਗੇ ਤੁਸੀਂ ਗੱਲ ਨਿਆਣਿਆਂ ਨਾਲ ਵਕਤ ਪਾਉਣਾ ਵਾ ਚੱਲ ਅਈ ਸ਼ਾ ਸਾਨੂੰ ਗੱਲ ਕਰਨ ਦੀ ਉਥੇ ਕੀ ਆ ਕੀ ਆਂਦਾ ਹਰਜੀਤ ਕੀ ਨਹੀਂ ਵੇਖੀ ਜਾਊਗੀ ਮੁੜ ਕੇ ਅ ਤੁਸੀਂ ਇਹਨੂੰ ਹੀ ਕਹਿਣਾ ਹੈਗਾ ਵੀ ਇੱਥੇ ਕੰਮ 3:00 ਵਜੇ ਕਰਨਾ ਹੋਵੇ ਤੇ ਬਾਹਰ ਜਾ ਕੇ ਲੋਕਾਂ ਦੇ ਇਜੀ ਹੋਣਾ ਲੋਕਾਂ ਦੇ ਇੱਥੇ ਗੋਰੀਆਂ ਦੀਆਂ ਝਿਰਕਾਂ ਖਾਣੀਆਂ ਅਜੀ ਮੈਨਾਂ ਦੀ ਉਮਰ ਨਹੀਂ ਗਈ ਹੋਈ ਇੱਥੇ ਮਰਜ਼ੀ ਨਾਲ ਉੱਠਦਾ ਵਾ ਮਰਜ਼ੀ ਨਾਲ ਸੌਂਦਾ ਵਾ ਮਰਜ਼ੀ ਨਾਲ ਨਿਆਣੇ ਕੰਮ ਕਰਦੇ ਆ ਮੈਨਾਂ ਉਮਰ ਨਹੀਂ ਕੀ ਦੀ ਹੋਈ ਹੈ ਜੇ ਆਹੋ ਜੇ ਕਹਣਾ ਹੋ ਗਿਆ ਪੜ੍ਹ ਲੈਂਦੇ ਹੋਰ ਨਾਲੇ ਹੋਰ ਵੱਡਾ ਹੋ ਲੈਂਦੇ ਸਾਰੇ ਕੰਮ ਹੋ ਜਾਣਗੇ ਵੱਡਾ ਮਾਸਾ ਹੋਊਗਾ ਤੇ ਅਗਲ ਵੀ ਹੋਊਗੀ ਉੱਥੇ ਜਾ ਕੇ ਫੇਰ ਕੰਮ ਵੀ ਕਰ ਲੂਗਾ ਜੇ ਜਾਊਗਾ ਤੇ ਮੁੜ ਕੇ ਇਹੋ ਜਿਹੇ ਦਾ ਜੀ ਨਾ ਲੱਗਾ ਤੇ ਫੇਰ ਮੁੜ ਕੇ ਪਿੰਡ ਨੂੰ ਮੂੰਹ ਚੁੱਕ ਲੈਣਾ ਤੇ ਫੇਰ ਕਹਿਣਾ ਚਾਚਾ ਉਹਦਾ ਜੀ ਨਹੀਂ ਲੱਗਣ ਡਿਆ ਸਾਡੇ ਪੈਸੇ ਵੀ ਲੱਗੇ ਫੇਰ ਇਹਨਾਂ ਨੇ ਹਿੱਦਾ ਮਹੀਨੇ ਮਾਰਨੇ ਹਨ ਚੱਲ ਬਸ ਕਰ ਜਾਊਗਾ ਤੇ ਜੀ ਨਾ ਲੱਗੂਗਾ ਜੇ ਜਾਣੇ ਨਹੀਂ ਤਾਂ ਜੀ ਕਿੱਥੋਂ ਲੱਗਣਾ ਵਾ ਜੀ ਇੱਥੇ ਲੱਗਾ ਰਹਿਣਾ ਬਠੇਰਾ ਇੱਥੇ ਕਰੀ ਜਾਣ ਮੈਂ ਤਾਂ ਉਹ ਕਹਿੰਦੇ ਵੀ ਕਰਨ ਵਾਲੇ ਨੂੰ ਕੋਈ ਘਾਟਾ ਨਹੀਂ ਖਾ ਇੱਥੇ ਕੀ ਆ ਦੱਸ ਹਣ ਜਿਹੜੀ ਫੇਰ ਤਾਂ ਪੈਲੀ ਦੀ ਦੱਸ ਪੈਣ ਦੇ ਉਹਦਾ ਪਤਾ ਕਰੋ ਤੁਸੀਂ ਇਹਨਾਂ ਨੂੰ ਹੋਰ ਹੱਲਾਸ਼ੇਰੀ ਦਿਓ ਵੀ ਤੁਸੀਂ ਮਾਉਣੀਆਂ ਤੁਸੀਂ ਕਰਨੀਆਂ ਬੇਰਿਆ ਖੰਡਿਆ ਮੈਂ ਵੀ ਤੁਸੀਂ ਕਰਨਾ ਜੋ ਕਰਨਾ ਮੈਂ ਇਹ ਕਿਹਾ ਵਾ ਤੇ ਹੁਣ ਨਾਲੇ ਨੂੰ ਕਿ ਨਾਲੇ ਜੋ ਦੇ ਨੂੰ ਇਹ ਗੱਲ ਕਹਿਣੀ ਹੀ ਵੀ ਇਹਨੂੰ ਉਹਦੇ ਨੂੰ ਬਾਹਰ ਨਾ ਘਲਾ ਜਿਆਦਾ ਫਿਰਨ ਅੱਜ ਇੱਕ ਮੁੰਡੇ ਨੇ ਗੱਲ ਕੀਤੀ ਆ ਭੜਕੇ ਕੋਈ ਹੋਰ ਮੁੰਡਾ ਗੱਲ ਕਰੂਗਾ ਮੈਨੂੰ ਫਲਾਣਾ ਲੈ ਚ ਲੈ ਟਿੰਗੜਾ ਲੈ ਚ ਲੈ ਇਹਨੇ ਵਿਗੜ ਜਾਣਾ ਜੇ ਉਹਦੇ ਨੇ ਫਿਰ ਉਹ ਮੈਂ ਉਹਨੂੰ ਸਾਰੀਆਂ ਹੀ ਗੱਲਾਂ ਦੱਸ ਦਿੱਤੀਆਂ ਮੈਂ ਇਹਨੂੰ ਆਖਿਆ ਕੌਣ ਮੰਨ ਨਾਣ ਕੇ ਕੌਣ ਵੰਮ ਪੂਆ ਫਫੜ ਕੌਣ ਵਾ ਕੇ ਮਾਸੀਆਂ ਮਾਸੜ ਜਿਹੜੇ ਇੱਕ ਲੈ ਜਾਂਦੇ ਨੇ ਆਣੇ ਨੂੰ ਬਾਹਰ ਕੋਈ ਨਹੀਂ ਲਾਉਂਦਾ ਵਾ ਉਹਦੇ ਮੈਂ ਆਹ ਟ੍ਰਿਕ ਮਾਣ ਲਿਆ ਤੁਹਾਡੇ ਨਾਲ ਸਾਡੇ ਵਰਗਿਆਂ ਨੂੰ ਤਾਂ ਫੇਰ ਹੋਊਗਾ ਵੀ ਚਲ ਸਾਡਾ ਆਪਣਾ ਵਾ ਕਿਤੇ ਤੁੱਕਾ ਲੱਗ ਜਾਊਗਾ ਤੇ ਬੜੀ ਗੱਲ ਨਹੀਂ ਗਈ ਉਹ ਕੋਈ ਗੱਲ ਨਹੀਂ ਬਾਅਦ ਦੀਆਂ ਗੱਲਾਂ ਉਹਦੇ ਬਾਅਦ ਦੀਆਂ ਗੱਲਾਂ ਆਹੋ ਨਜ਼ਰ ਚਰ ਚੱਲਦਾ ਨਜ਼ਰ ਤੇ ਚਲਾਈਏ ਆਪਾਂ ਚਲੋ ਨਹੀਂ ਮੈਂ ਨਹੀਂ ਉਹ ਜਿਹੜਾ ਜੋਦਾ ਦੀਆ ਮੁੰਡੇ ਦੀ ਗੱਲ ਸੁਣ ਕੇ ਤਾਂ ਉਸਲੇ ਪੁੱਛਣ ਆ ਗਿਆ ਇੱਥੇ ਦੱਸਣ ਆ ਗਿਆ ਗਾੜੀ ਨਹੀਂ ਆਗਦਾ ਸੋਚਿਆ ਹੀ ਨਹੀਂ ਉਹਨੇ ਵੀ ਅਹੀਂ ਗਾੜੀ ਵੀਜਾ ਫੜ ਕੇ ਬੈਠੇ ਆ ਵੀ ਲੈਪਰ ਵੀਜਾ ਲੱਗ ਗਿਆ ਤਾਂ ਜਾ ਮੁੰਡੇ ਨੂੰ ਚੜਾ ਲੈ ਜਾ ਕੇ ਵੀ ਇੱਥੇ ਜਾਣਾ ਵਟਾਲੇ ਬੱਸੇ ਚੜਾ ਦੇ ਖੇੜ ਬਣਾਈ ਇਹਨਾਂ ਨੇ ਮੈਂ ਨਹੀਂ ਉਹ ਗੱਲ ਵੀ ਪੜੇ ਲਿਖੇ ਹੋਣ ਨਾ ਥੋੜੀ ਬੋਧੀ ਜੋਦੇ ਨੂੰ ਵੀ ਅਕਲ ਹੋਵੇ ਰੋਟੀਆਂ ਮਾਂ ਨੇ ਪਕਾ ਛੱਡੀਆਂ ਤੇ ਜੋਦੇ ਨੇ ਖਾ ਛੱਡੀਆਂ ਤੇ ਗਾੜੀ ਉਹ ਜਾਂ ਮੁੰਡਾ ਕਿਤੇ ਨਾ ਉਗੂ ਦਾ ਚੱਗੂ ਕਿ ਗੱਲ ਕਰਨ ਜਾਈਏ ਕੋਈ ਗੱਲ ਕਰ ਗਿਆ ਤੇ ਗਾੜੀ ਨੂੰ ਗੱਲ ਹੀ ਨਹੀਂ ਆਉਂਦੀ ਬਾਹਰ ਜਾ ਕੇ ਕੀ ਕਰ ਲੂਗਾ ਮੈਂਟੇਨੈਂਸ ਦੀ ਗੱਲ ਨਹੀਂ ਆਉਂਦੀ ਕੰਮ ਤੇ ਆਉਂਦਾ ਹੈ ਨਾ ਕੰਮ ਕਰਨ ਬਾਬਾ ਕੰਮ ਚੰਗਾ ਕੰਮ ਕਰੀ ਜਾਂਦਾ ਕੰਮ ਕਰੀ ਜਾਂਦਾ ਤੇ ਤੁਹਾਡਾ ਸਿਰ ਨਹੀਂ ਖਪਾਉਣਾ ਤੁਸੀਂ ਜੋਦੇ ਨਾਲ ਉਹ ਮੈਂ ਉਥੇ ਸਿਰ ਉਥੇ ਕੀ ਖਪਾ ਲਿਆ ਕੋਈ ਗੱਲ ਨਹੀਂ ਦੀ ਬੜੀ ਛੇੜਦੇ ਬੇਟੀ ਉਦਾਂ ਹੀ ਕੀ ਜਾਂਦੀ ਹੈ ਖ਼ਬਰ ਉਸ ਖ਼ਬਰ ਕੀ ਉਦੋਂ ਉਹ ਮੈਗਜ਼ੀਨ ਜਿਹੜੇ ਉਹ ਮੈਂ ਪੜ੍ਹਨ ਲਈ ਹੀ ਹੂੰ ਉਦਗੇ ਆਇਤਾ ਡਵਲ ਹਾ ਹੋ ਗਿਆ ਹੀ ਉਦੇ ਤੇ ਕੀ ਆਂਦਾ ਹੀ ਹੋਈ ਕਹਿੰਦਾ ਬਾਹਰ ਜਾਣਾ ਕਹਿੰਦਾ ਕਾਗਜ਼ ਪੱਤਰ ਲਾਓ ਮੇਰੇ ਦਾਦੂ ਨਾਲ ਗੱਲ ਕਰੋ ਇਹ ਅੱਛਾ ਉਧਰ ਹੋ ਕੇ ਆਂਦਾ ਚਾਚੇ ਨੂੰ ਜਾਏ ਉਧਰ ਹੂੰ ਤੇ ਕੀ ਕਹਿੰਦੇ ਹੁਣ ਚੂਨ ਕਹਿਣਾ ਮੈਂ ਕਹਿੰਦਾ ਜਾ ਮੈਂ ਕਰੂੰਗਾ ਜੀਦ ਨਾਲ ਰਾਤ ਨੂੰ ਆਊਗਾ ਫੋਨ ਤੇ ਅੱਛਾ ਪਰ ਇੱਕ ਗੱਲ ਤੂੰ ਕਹਿੰਦਾ ਵੀ ਕਹਿੰਦਾ ਵੀ ਇਹ ਨਿਆਣਾ ਹੈਗਾ ਵਾ ਇਹ ਛੇਤੀ ਭੇਜ ਕੇ ਤੂੰ ਕੀ ਕਰਨਾ ਵਾ ਇਹੋ ਜੀ ਖੇਡਣ ਬਲਦੀ ਉਮਰ ਉਹ ਇੱਥੇ ਅਜੇ ਨਹੀਂ ਤੇ ਕਾਗਜ਼ ਗੂਗਲ 'ਪਰ ਇਹ ਹੋਣਗੇ ਤੇ ਆਪੇ ਨਿਕਲਣ ਵਾਲੇ ਤਾਂ ਬਣਨਗੇ ਉਹ ਤਾਂ ਕਹਿੰਦਾ ਉਸ ਵੇਲੇ ਨਿਕਲਣ ਨੇ ਤੇ ਕੀ ਗੱਲ ਵਾ ਇਹ ਇਥੇ ਕੰਮ ਹੁੰਦਾ ਕਰੇ ਕਿਤਾ ਵੇ ਜੀ ਸਭ ਕੁਝ ਇੱਥੇ ਹੈਗਾ ਉਹ ਇੱਥੇ ਕੀ ਚੀਜ਼ ਨਹੀਂ ਮਿਲਦਾ ਇਹਨੂੰ ਗੱਲ ਚਾਚਾ ਦਾ ਮੇਰੇ ਸਾਹ ਨਾਲ ਠੀਕ ਹੀ ਕਹਿੰਦਾ ਵੀ ਕੀ ਕਰਨਾ ਅਜੇ ਭੇਜ ਕੇ ਥੋੜਾ ਬਹੁਤਾ ਨਿਆਣਾ ਹੈਗਾ ਜੀ ਤੇ ਕਰਨ ਵੀ ਤਾਂ ਨਿਆਣਾ ਹੀ ਆ ਪਤਾ ਨਹੀਂ ਕਿੰਦਾ ਕਰਨਗੀ ਪਿਆਲੀ ਪੂਲੀ ਨਹੀਂ ਹਰੇ ਘਟਵਾ ਤੇ ਉੱਤੇ ਘਰ ਦੇ ਹਿਸਾਬੇ ਤੇ ਉਹਨਾਂ ਕਹਿੰਦਾ ਇਹ ਕੋਲ ਸਭ ਕੁਝ ਹੈਗਾ ਕਿੰਨੀ ਪਿਆਲੀ ਆ ਇੱਥੇ ਤੇ ਪਹਿਲੇ ਚਾਚੇ ਹੋਣਾ ਦੀ ਆ ਆਪਣੀ ਤਾਂ ਉਹ ਹੀ ਚਾਰ ਪੰਜ ਕਿੱਲੇ ਹੀ ਆ ਨਾ ਜੱਦੀ ਪੁਸ਼ਤੀ ਜਿਹੜੀ ਆ ਪਹਿਲੇ ਤੇ ਚਾਚੇ ਹੋਣਾ ਦੀ ਆ ਉਹ ਤੇ ਕਮਾਈ ਕਰਕੇ ਉਹਨਾਂ ਨੂੰ ਦਿੰਦੇ ਪਿਆਵਾਂ ਵਾ ਵਾਧੂ ਦਾ ਖਪਣੀ ਆ ਇਹੀ ਜੇ ਬਾਅਦ ਆ ਕੇ ਕੰਮ ਕਰੂਗਾ ਤੇ ਇਹ ਆਪਣਾ ਘਰ ਦਾ ਕੁਝ ਬਣੂਗਾ ਮੇਰੇ ਸਹਿਗਾ ਵੀ ਨਹੀਂ ਆਣਾ ਹੋਣਾ ਨਾ 18 ਸਾਲਾਂ ਦਾ ਧੋ ਗਿਆ ਵਾ ਕਰਨ ਵੀ ਤੇ ਨਹੀਂ ਆਣਾ ਹੀ ਆ ਫਿਰ ਉਸ ਹਿਸਾਬ ਨਾਲ ਉਹਦੇ ਜੀ ਮਾਮੇ ਨੇ ਲਾਏ ਆ ਤੇ ਚਲੋ ਵੀ ਨਿਕਲਣ ਵਾਲੇ ਬਣਨਗੇ ਕਿਉਂਕਿ ਉਹਦੇ ਕਹਿੰਦੇ ਆ ਤੇ ਮਾਮੇ ਨੇ ਲਾਏ ਕਾ ਨੀ ਮੈਂ ਤਾਂ ਕਹੇ ਮੈਂ ਕਹਾਂ ਚਲ ਲਾ ਦੋ ਇਹਦੇ ਕਾਜ ਆ ਜੂਗਾ ਵੀ ਇਹ ਤਾਂ ਇਕੱਠੇ ਚੱਲ ਜਾਣਗੇ ਹਾਂ ਹਨ ਨਾਲੇ ਇਕੱਠਾ ਕੰਮ ਤੇ ਤਾਂ ਗੱਲਾਂ ਕਰਨਗੇ ਆਹੋ ਨਰ ਹੁੰਦਾ ਹੀ ਆ ਵੀ ਦੋਸਤ ਦੋਸਤ ਇਕੱਠੇ ਰਹਿਣਗੇ ਤੇ ਫਿਰ ਜੀ ਲੱਗ ਜੂਗਾ ਉੱਥੇ ਤੇ ਇਕੱਲੇ ਦਾ ਜੀ ਲੱਗਣਾ ਫਿਰ ਔਖਾ ਹੀ ਆ ਉਹ ਬੇਸ਼ੱਕ ਜੀ ਤਾਂ ਨਹੀਂ ਉੱਥੇ ਹੀ ਆ ਪਰ ਇਹ ਗੱਲਾਂ ਨਾ ਕਿ ਉਹ ਫਿਰ ਚਾਚੇ ਆ ਫਿਰ ਜਿਹੜੀ ਇੱਕ ਦੋਸਤਾਂ ਨੇ ਇੱਕ ਦੂਜਨਾਂ ਗੱਲ ਕਰਨੀ ਉਹ ਚਾਚੇ ਤੇ ਜਿਹੜੀ ਥੋੜੀ ਕਰ ਲੈਣੀ ਹੁੰਦੀ ਕੁਛ ਤਾਂ ਅਚਾਂਗ ਰੁਗਦਾ ਨਾ ਕੋ ਪੇਪ ਤੰਗ ਰੱਖਣਾ ਇਹਨੂੰ ਚਲ ਉਹਦੇ ਅਲੱਗ ਗੱਲ ਆ ਹਾਂ ਤੇ ਸੁਵਾਰ ਉਹ ਕਿ ਲਾ ਦਿੰਦੇ ਪੁਰਾਣੀ ਦਾ ਗੱਲ ਨੂੰ ਪਰ ਚਾਚੇ ਦੇ ਹੈ ਹੋਊ ਗੱਲ ਆ ਕਈ ਵੀ ਨਿਆਣਾ ਵਾ ਜੇ ਕੋਈ ਗੱਲ ਨਹੀਂ ਇਹ ਵੀ ਚਲ ਵੀ ਕਿਹੜੀ ਉਮਰ ਆ ਪਿਛੇ ਨਾਲ ਲੱਗੋ ਕੇ ਖੇਦਦੇ ਵਾ ਫਿਰ ਤੂੰ ਇਹ ਛੇਤੀ ਕਿਹੜੀ ਲੱਗਣ ਵਾਲੀ ਕਿਹੜੀ ਗੱਲ ਆ ਆਪੇ ਤੂੰ ਕਹਿੰਦੇ ਪਹਿਲਾਂ ਕਿ ਮੁੰਡੇ ਨੂੰ ਬਾਹਰ ਭੇਜਣਾ ਵਾ ਇਹ ਚਹੀ ਕਿ ਇਹ ਨਹੀਂ ਮੈਂ ਤੇ ਕਿੰਨਾ ਬਾਹਰ ਭੇਜਣਾ ਆ ਮੈਂ ਤਾਂ ਆਇਂ ਮੈਂ ਗਿਆ ਵੀ ਮੈਨੂੰ ਲਾਉ ਕਾਗਜ਼ ਪੱਤਰ ਹੋਣਾ ਆ ਹਜੇ ਹੁਣ ਪਿੱਛੇ ਪੈ ਕੇ ਫਿਰ ਲਵਾ ਲਓ ਲੈ ਜਾਉਂਗਾ ਮੈਂ ਫੇਰ ਜਾਉਂਗਾ ਹੁਣ ਉਸਤਾ ਨੂੰ ਨੇ ਫੋਨ ਨਾਲ ਗੱਲ ਕਰ ਲੈਣੀ ਜੀਤ ਨਾਲ ਨਾ ਤਸਵੀਰਾਂ ਮੈਂ ਜਾਉਂਗਾ ਫੇਰ ਨਹੀਂ ਤੂੰ ਇਦਾਂ ਕਰਿਆ ਤੂੰ ਰਾਤ ਨੂੰ ਜਾਇਆ ਜਦੋਂ ਹਰਜੀਤ ਉਹਨਾਂ ਦਾ ਫੋਨ ਆਊਗਾ ਤੇ ਤੂੰ ਆਪ ਨਾਲ ਗੱਲ ਕਰ ਲੈ ਉਹ ਇਦਾਂ ਕਰ ਲੈ ਗੱਲ ਆਹੋ ਫੋਨ ਪੁੱਛ ਲੈ ਉਹਨਾਂ ਨੂੰ ਵੀ ਕਿੰਨੇ ਕ ਹੋ ਜਾਣਾ ਫੋਨ ਆਉਂਦਾ ਤੇ ਉਹ ਦੋ ਰਮਾਨਾ ਘਰ ਚੱਲ ਜਿਓਣਾ ਉੱਥੇ ਆਹੋ ਮੈਂ ਕਰ ਲੂਗਾ ਗੱਲ ਸ਼ਾਮ ਨੂੰ ਚਾਚੇ ਨੂੰ ਮਿਲਣੇ ਜਾਂ ਮੁੜ ਕੇ ਉਹਦਾ ਨਾ ਮੈਂ ਇੱਕ ਗੱਲ ਵੇਖੀ ਆ ਉਹਦਾ ਮੈਂ ਨਾ ਹੁਣ ਜਦੋਂ ਆਪਣੇ ਪਿੰਡ ਫੋਨ ਕਰਦੀ ਨਹੀਂ ਤਾਂ ਮੇਰੇ ਮੰਮੀ ਵੀ ਕਹਿੰਦੇ ਆ ਕਿ ਤੂੰ ਬਹੁਤੀ ਗੱਲਾਂ ਨਾ ਕਰਿਆ ਕਰ ਤੇ ਮੇਰਾ ਦਿਲ ਤਾਂ ਨਹੀਂ ਗੱ ਕਿ ਤਾ ਨੂੰ ਵੀ ਫੋਨ ਕਰ ਲਿਆ ਕਰਨ ਸਾਰਾ ਤੁਸੀਂ ਉਹਨਾਂ ਦਾ ਕਾਰੋਬਾਰ ਸੰਭਿਆ ਵਾ ਨਹੀਂ ਅੱਜ ਤਾਂ ਪਹਿਲਾਂ ਫੋਨ ਹੋ ਗਿਆ ਹੁਣ ਹੀ ਮਹੀਨਾ ਕੋਈ ਨਹੀਂ ਆਇਆ ਮਤਲਬ ਉਹ ਕਰਦੇ ਰਹੇ ਕਿੱਥੇ ਕ ਕਦੀ ਕਦਾਂ ਹੀ ਕਰਦੇ ਆ ਉਹ ਵੀ ਜਦੋਂ ਕੰਮ ਹੁੰਦਾ ਕੋਈ ਉਦੋਂ ਫੋਨ ਕਰ ਲੈਂਦੇ ਆ ਹੁਣ ਉਹ ਕਾ ਉੱਥੇ ਕੰਮ ਕਰਨ ਤੇ ਇੱਥੇ ਫੋਨ ਕਰਨ ਜੇ ਸਾਰਾ ਦਿਨ ਫੋਨ ਨਾਲ ਲੱਗੇ ਰਹੇ ਤੇ ਫੇਰ ਉੱਥੇ ਕੰਮ ਕੀ ਕਰੀਏ ਨਹੀਂ ਜੇ ਹੁਣ ਤੁਸੀਂ ਸਾਰਾ ਦਿਨ ਉਹਨਾਂ ਦਾ ਕੰਮ ਸੰਭਿਆ ਵਾ ਸਾਰਾ ਤੇ ਉਹਨਾਂ ਦਾ ਫਰਜ ਨਹੀਂ ਮੰਨਦਾ ਵੀ ਇਹ ਪੁੱਛੀ ਹੈਗੀ ਚੀਏ ਉਹ ਤਾਂ ਇੱਡਾ ਨਹੀਂ ਇੱਡਾ ਨਹੀਂ ਸੋਚੀਦਾ ਵੀ ਦਾ ਦੂਰ ਤੱਕ ਤੂੰ ਬਹੁਤ ਦੂਰ ਤੱਕ ਸੋਚ ਰਿਹਾ ਫਿਰ ਨਹੀਂ ਮੈਂ ਉਹਦੇ ਨਹੀਂ ਕਰਦਾਂ ਨੀ ਚੋਣ ਨਹੀਂ ਮੈਂ ਵੈਸੇ ਕਰ ਦਿੰਦੀ ਆ ਤੇ ਚੱਲ ਵੇਖ ਲੈਣੇ ਹੁਣ ਆਹ ਉਹਨੇ ਕਰੂਗਾ ਚਾਚਾ ਹੁਣ ਆਪੇ ਹੁੰਦਾ ਤਾਂ ਮਰਾਦ ਨੂੰ ਕਾਲ ਕਰੂਗਾ ਤੇ ਕਰ ਲੈਣੀ ਆ ਚਾਚੇ ਨੇ ਕੋਈ ਗੱਲ ਨਹੀਂ ਆਹ ਪਾ ਦੇਣੇ ਕਾਗਜ਼ ਦੇ ਆਹ ਜੀ ਚਲ ਚ ਉਹ ਚੰਗੀ ਕਰਦਾ ਇਹੋ ਜੀ ਮੈਨੂੰ ਹੈਗਾ ਵੇ ਇੱਛੇ ਕਰਕੇ ਦੇ ਦੇ ਆ ਚਾਚੇ ਤਾਂ ਲਾਲਚਾ ਮੈਨੂੰ ਵੀ ਇਹ ਚਲ ਜੇ ਬਾਹਰ ਦੇਖੋ ਹੁਣ ਕੀ ਕਰਦੇ ਚੱਲ ਨਾ ਕਾਗਜ਼ ਭਰੇ ਹੋਣਗੇ ਤੇ ਨਿਕਲਣ ਵਾਲੇ ਬਣਨਗੇ ਫੇਰ ਇਹਨਾਂ ਦੀ ਪੜਾਈ ਖਤਮ ਹੋ ਗਈ ਤੇ ਚੜਜੂਗਾ ਆਪ ਇੱਕ ਦਿਨਾਂ ਕੋ ਇਹਨੂੰ ਕਹਿੰਦੇ ਕੱਲ ਨੂੰ ਆਪਣੇ ਬਣਾ ਕੇ ਨਾ ਫੈਲਾ ਫੁਲਾ ਜਿਹੜੇ ਫੋਟੋ ਫੋਟੋ ਕਾਪੀ ਜਿਹੜੀ ਹੁੰਦੀਆਂ ਵਾ ਉਹ ਕਰਾ ਕੇ ਲਿਆਇ ਤੇ ਫਿਰ ਮੈਂ ਨਹੀਂ ਤੁਸੀਂ ਸ਼ਾਮਾਂ ਜਦੋਂ ਫੋਨ ਆਊਗਾ ਨਾ ਤੁਸੀਂ ਜਾਇਓ ਨਾ ਤੇ ਉਹਨਾਂ ਹਜਿੱਤ ਨੂੰ ਪੁੱਛ ਲੈ ਕਿਹੜੀ ਕਿਹੜੀ ਚੀਜ਼ ਚਾਹੀਦੀ ਆ ਹਾਂ ਤੇ ਫਿਰ ਉਹ ਫਿਰ ਫਾਈਲ ਬਣਾ ਕੇ ਦੇ ਦਿਓ ਚਲ ਠੀਕ ਆ ਪੁੱਛ ਲਾਂ ਮੈਂ ਸ਼ਾਮ ਨੂੰ ਚਲ ਵੇਨੇ ਆ ਪੇਜ ਦੇ ਕੇ ਨਹੀਂ ਭੇਜਦੇ ਫਾਰ ਦੇ ਫਾਰਮ ਕਿ ਨਹੀਂ ਹਬੀ Transcrição e